ਚਾਈਨੀ ਡੋਰ ਹੈ, ਇਹ ਜਿਹਦੇ ਵੀ ਗਲ 'ਚ ਫਸਦੀ ਹੈ, ਉਹਨੂੰ ਮੌਤ ਦੇ ਘਾਟ ਤੇ ਉਤਾਰ ਦਿੰਦੀ ਹੈ। ਜੇ ਪ੍ਰਸ਼ਾਸਨ ਸਟ੍ਰਿਕਟ ਹੋਏ, ਕੋਈ ਦੁਕਾਨਦਾਰ ਵੇਚ ਸਕਦਾ? ਜਦੋਂ ਪ੍ਰਸ਼ਾਸਨ ਸਟ੍ਰਿਕਟ ਨਹੀਂ ਹੈ, ਔਰ ਇਹ ਜਿਹੜੀ ਚੀਜ਼ ਹੈ, ਆਮ ਚੀਜ਼ ਤੇ ਹੈ ਨਹੀਂ, ਬੱਚਿਆਂ ਦੇ ਹੱਥ ਲੱਗਦੀ ਹੈ, ਬੱਚੇ ਪਤੰਗ ਉਡਾਉਂਦੇ ਨੇ, ਮਨਾਣੀ ਤੇ ਅਸੀਂ ਖੁਸ਼ੀ ਹੈ, ਔਰ ਉਹ ਖੁਸ਼ੀ ਤੇ ਬੜੀ ਦੂਰ ਦੀ ਹੁੰਦੀ ਹੈ, ਉਹ ਗਮੀ 'ਚ ਚੇਂਜ ਹੋ ਜਾਂਦੀ ਹੈ। ਸਰਕਾਰ ਚਾਹੇ ਤੇ ਪਰਿੰਦਾ ਪਰ ਨਹੀਂ ਮਾਰਦਾ। ਇਹ ਜਿਹੜੇ ਗੱਟੂ ਵਿਕ ਰਹੇ ਨੇ ਸਾਰੇ, ਇਹ ਸਾਰੇ ਦੀ ਸਾਰੀ ਇਹਨਾਂ ਦੀ ਸ਼ਹਿ ਹੈ। ਜਿਹੜੇ ਲੋਕ ਵੇਚਦੇ ਨੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਪਰ ਪਰਚੇ ਕੀਤੇ ਜਾਣ, ਇਹ ਕਦੀ ਵੀ ਦੁਬਾਰਾ ਗਲਤੀ ਨਹੀਂ ਕਰਦੇ।
ਮੇਰੀ ਇਹ ਬੇਨਤੀ ਹੈ ਕਿ ਜਿਹੜਾ ਇਹ ਗੱਟੂ ਮਾਰਕੀਟ 'ਚ ਵਿਕਦਾ ਪਿਆ ਹੈ, ਇਹਦੇ ਤੇ ਕੰਟਰੋਲ ਕਰਨਾ ਸਰਕਾਰ ਦੀ ਡਿਊਟੀ ਬਣਦੀ ਹੈ। ਜਿਹੜੇ ਜਾਨਲੇਵਾ ਗੱਟੂ ਨੇ, ਉਹਨਾਂ ਦੀ ਜਿਹੜੀ ਸੇਲਿੰਗ ਜਿਹੜੀ ਉਹ ਨਾ ਕੀਤੀ ਜਾਏ। ਮੈਂ ਰਕੇਸ਼ ਕੁਮਾਰ ਮਾਜਰਾ, ਪ੍ਰਧਾਨ ਐਸਸੀ ਮੋਰਚਾ ਬੀਜੇਪੀ ਮੰਡਲ ਤਾਰਾਗੜ੍ਹ, ਹਲਕਾ ਭੋਏ ਤੋਂ। ਮੈਂ ਇਸ ਅ, ਪਤੰਗਬਾਜ਼ੀ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਖਾਸ ਕਰ ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਕਿ ਜਿਹੜਾ ਇਹ ਗੱਟੂ ਮਾਰਕੀਟ 'ਚ ਵਿਕਦਾ ਪਿਆ ਹੈ, ਇਹਦੇ ਤੇ ਕੰਟਰੋਲ ਕਰਨਾ ਸਰਕਾਰ ਦੀ ਡਿਊਟੀ ਬਣਦੀ ਹੈ। ਇਹਦੇ ਵਿੱਚ ਬੱਚਿਆਂ ਦਾ ਵੀ ਕੋਈ ਕਸੂਰ ਨਹੀਂ ਔਰ ਦੁਕਾਨਦਾਰਾਂ ਦਾ ਵੀ ਨਹੀਂ ਹੈ। ਇਹ ਜਿਹੜੀ ਬਲੈਕਮੇਲਿੰਗ ਤੇ ਅ, ਠੱਲ ਪਾਣਾ ਜਿਹੜਾ ਹੈ, ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹੋ ਜਿਹੇ ਜਿਹੜੇ ਅ, ਸਾਡੇ ਇੱਕ ਅ, ਮਤਲਬ ਅ, ਖਤਰਨਾਕ ਜਿਹੜੇ ਪ੍ਰੋਡਕਟ ਨੇ, ਉਹ ਸਾਡੇ ਇੰਡੀਆ 'ਚ, ਸਾਡੀ ਸਟੇਟ 'ਚ ਇੰਟਰ ਕਿੱਦਾਂ ਕਰ ਜਾਂਦੇ ਨੇ। ਕੁਐਸਚਨ ਤੇ ਇਹ ਹੈ ਮਾਰਕੀਟ ਦੇ ਵਿੱਚ। ਤੇ ਚਲੋ ਅਗਰ ਲੋਕਲ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਹੈ ਕਿ ਜਿਹੜੇ ਦੁਕਾਨਦਾਰ ਹੈ, ਇਹਨਾਂ ਨੂੰ ਵੀ ਵਾਰਨਿੰਗ ਕੀਤਾ ਜਾਏ ਵੀ ਉਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਅਹ, ਜਿਹੜੇ ਜਾਨਲੇਵਾ ਅ, ਗੱਟੂ ਨੇ, ਉਹਨਾਂ ਦੀ ਜਿਹੜੀ ਸੇਲਿੰਗ ਜਿਹੜੀ ਆ ਉਹ ਨਾ ਕੀਤੀ ਜਾਏ। ਤੇ ਨਾਲ ਹੀ ਮੈਂ ਅਪੀਲ ਕਰਦਾ ਆਪਣੇ ਨੌਜਵਾਨ ਬੱਚੇ, ਬ੍ਰਦਰ ਬੱਚਿਆਂ ਨੂੰ ਵੀ, ਛੋਟਿਆਂ ਨੂੰ ਵੀ, ਜਿਹੜੇ ਪਤੰਗਬਾਜ਼ੀ ਦਾ ਕੰਮ ਜਾਂ ਉਡਾਉਂਦੇ ਨੇ ਜਾਂ ਸ਼ੌਕ ਲਈ ਕਰਦੇ ਨੇ, ਵੀ ਉਹ ਜਿਹੜੀ ਹੈ ਅ, ਪੰਜਾਬ ਮੇਡ ਜਾਂ ਹੋਮਮੇਡ ਜਿਹੜੀ ਡੋਰ ਹੈ ਉਹਦਾ ਯੂਜ਼ ਕਰਨ, ਇਹੋ ਜਿਹੀ ਖਤਰਨਾਕ ਜਿਹੜੀ ਡੋਰ ਆ ਉਹਦਾ ਯੂਜ਼ ਨਾ ਕਰਨ। ਇਹ ਬਿਲਕੁਲ ਖੂਨੀ ਡੋਰ ਹੈ ਜੀ। ਆ ਦੇਖੋ, ਸਾਡੇ ਆ ਪਿੱਛੇ ਪਠਾਨਕੋਟ ਵਿੱਚ ਇੱਕ ਲੇਡੀ ਜਿਹੜੀ ਹੈ, ਉਹਦੇ ਅਹ, ਡੋਰ ਜਿਹੜੀ ਆ ਸਕੂਟਰੀ ਜਾ ਰਹੀ, ਉਹਦੇ ਗਲੇ 'ਚ ਵੱਜੀ। ਕਿਸੇ ਦਾ ਗਲਾ ਵੱਢਿਆ ਜਾਂਦਾ, ਕਿਸੇ ਦਾ ਨੱਕ ਵੱਢਿਆ ਜਾਂਦਾ, ਕਿਸੇ ਦਾ ਸਰੀਰ ਦੇ ਕਈ ਅੰਗ ਜਿਹੜੇ ਆ ਉਹ ਫੱਟਰ ਫੱਟਰ ਹੁੰਦੇ ਨੇ। ਤੇ ਇਸ ਕਰਕੇ ਇਹ ਜਿਹੜੀ ਜਾਨਲੇਵਾ ਹੈ, ਖੂਨੀ ਡੋਰੀ ਹੈ, ਇਹਦਾ ਨਾਮ ਬਿਲਕੁਲ ਸਹੀ ਹੈ ਔਰ ਇਹਦੇ ਤੇ ਜਿਹੜਾ ਹੈ ਬਿਲਕੁਲ ਸਰਕਾਰ ਨੂੰ ਜਿਹੜਾ ਹੈ ਉਹ ਬੈਨ ਲਾਉਣਾ ਚਾਹੀਦਾ।
ਮੈਂ ਸੰਜੀਵ ਸਿੰਘ ਜੱਗੀ, ਮੰਡਲ ਪ੍ਰਧਾਨ ਬੀਜੇਪੀ ਤਾਰਾਗੜ੍ਹ। ਜੋ ਤੁਸੀਂ ਗੱਲ ਕੀਤੀ ਹੈ ਗੱਟੂਆਂ ਦੀ, ਚਾਈਨੀਜ਼ ਡੋਰ ਜਿਹਨੂੰ ਬੋਲਦੇ ਆਪਾਂ, ਇਹ ਉਹ ਕਹਾਵਤ ਫਿੱਟ ਬਣਦੀ ਹੈ, ਵਿਹੜੇ ਆਈ ਜੰਜ ਤੇ ਬਿੰਨੋ ਕੁੜੀ ਦੇ ਕੰਨ। ਇਹ ਯਕਦਮ ਨਹੀਂ ਡੋਰ ਆ ਜਾਂਦੀ।
ਇਹ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਆਸਤਾ ਆਸਤਾ ਕਰਕੇ ਆ ਜਾਂਦੀ ਹੈ। ਫਿਰ ਇੱਕ ਦੋ ਬੰਦਾ ਫੜ ਲੈਂਦੇ ਆ, ਫਿਰ ਪੇਪਰ 'ਚ ਦੇ ਦਿੰਦੇ ਆ ਪ੍ਰਸ਼ਾਸਨ ਨੇ, ਪੁਲਿਸ ਨੇ ਇਹ ਇੰਨੇ ਗੱਟੂ ਫੜ ਲਏ ਆ। ਜਦ ਕਿ ਰੂਟੀਨ 'ਚ ਚੈਕਿੰਗ ਕੀਤੀ ਜਾਏ, ਦੁਕਾਨਦਾਰ ਹੀ ਵੇਚਦੇ ਆ। ਕਿਤੋਂ ਕੋਈ ਜੋ ਬੱਚਾ ਲੈਂਦਾ ਹੈ, ਬੱਚੇ ਨੂੰ ਕਿਤੋਂ ਮਿਲਦਾ ਹੈ, ਗੱਟੂ ਮਿਲਦਾ ਹੈ, ਉਹ ਤਾਂ ਹੀ ਲੈਂਦਾ ਹੈ। ਬੱਚੇ ਦਾ ਕੋਈ ਕਸੂਰ ਨਹੀਂ ਇਹਦੇ 'ਚ, ਕਸੂਰ ਪ੍ਰਸ਼ਾਸਨ ਦਾ ਹੈ। ਇਹ ਮਿਲੀ ਭਗਤ ਨਾਲ ਮਹੀਨੇ ਬੱਚੇ ਦੇ ਆ, ਸਭ ਕੁਝ ਹੈ। ਔਰ ਇਹ ਲੋਹੜੀ ਦਾ ਤਿਉਹਾਰ ਇੱਕ ਖੁਸ਼ੀਆਂ ਭਰਿਆ ਤਿਉਹਾਰ ਸੀ। ਤੇ ਇਹਦੇ ਵਿੱਚ ਲੋਕੀ ਅਹ, ਅਹ, ਕਿਸੇ ਦੀ ਡੈਥ ਹੋ ਜਾਂਦੀ ਤੇ ਲੋਹੜੀ ਨਹੀਂ ਮਨਾਉਂਦੇ ਰਹੇ। ਇਹ ਗੱਟੂ ਜਿਹੜਾ ਇਹ ਜਾਣ ਜਾਣ ਕੇ ਮੌਤ ਲੋਕਾਂ ਦੇ ਘਰ ਲਿਆ ਰਿਹਾ। ਮੈਂ ਕੱਲ ਦੇਖ ਰਿਹਾ ਸੀ ਇੱਕ ਸੋਸ਼ਲ ਮੀਡੀਆ ਤੇ, ਇੱਕ ਲੜਕੀ ਦਾ ਪੂਰਾ ਨੱਕ ਵੱਢਿਆ ਗਿਆ। ਇੱਕ ਕੋਈ ਲੇਡੀ ਪਠਾਨਕੋਟ ਤੋਂ ਆ, ਉਹਨਾਂ ਦਾ ਗਲਾ ਵੱਢਿਆ ਗਿਆ। ਉਹ ਲੋਹੜੀ ਦਾ ਤਿਉਹਾਰ ਕਿੱਦਾਂ ਮਨਾਉਣਗੇ? ਇਹ ਬਿਲਕੁਲ ਤੁਹਾਡੀ ਸਹੀ ਗੱਲ ਹੈ, ਸਾਰਿਆਂ ਦੀ ਆਵਾਜ਼ ਹੈ ਕਿ ਗੱਟੂ ਜਿਹੜਾ ਆ, ਪਹਿਲੀ ਗੱਲ ਤੇ ਬੱਚਿਆਂ ਨੂੰ ਅਵੇਅਰ ਕਰਨਾ ਪਏਗਾ ਮਾਪਿਆਂ ਨੂੰ ਵੀ ਨਹੀਂ ਚਲਾਏ ਅਹ, ਆਪਣੇ ਅਹ, ਡੋਰ ਰੇਕੜੀ ਨਹੀਂ ਚਲਾਏ। ਨੰਬਰ ਦੋ, ਪ੍ਰਸ਼ਾਸਨ ਨੂੰ ਜ਼ਿਆਦਾ ਇਹਦੇ ਤੇ ਫੋਕਸ ਕਰਨਾ ਪਏਗਾ ਵੀ ਆਂਦੀ ਕਿੱਥੋਂ ਹੈ ਤੇ ਕਦੋਂ ਆਉਣਾ ਸ਼ੁਰੂ ਹੁੰਦੀਆਂ ਨੇ। ਇਹ ਇੱਕ ਦਿਨ 'ਚ ਨਹੀਂ ਆਂਦੀ, ਇਹ ਬਹੁਤ ਮਤਲਬ ਕਿ ਅਹ, ਇੱਕ ਇੱਕ ਸਕੈਂਡਲ ਹੈ ਬਹੁਤ ਵੱਡਾ ਗੱਟੂ। ਔਰ ਇਹ ਪਿੰਡਾਂ 'ਚ ਸਾਰਿਆਂ ਨਾਲੋਂ ਵੱਧ ਹੋ ਗਿਆ ਹੁਣ, ਸ਼ਹਿਰਾਂ 'ਚ ਘੱਟ ਹੈ, ਪਿੰਡਾਂ ਦੇ ਲਾਗੇ ਲਾਗੇ ਸਾਡੇ ਵੀ ਤਾਰਾਗੜ੍ਹ ਕਸਬੇ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਦੂਰ ਦੂਰ ਰੱਖੇ ਇਹਨਾਂ ਨੇ ਪਤੰਗ। ਤਾਰਾਗੜ੍ਹ ਲੈ ਲਓ ਡੋਰ, ਫਲਾਣਾ ਬੰਦਾ ਕਿਤੇ ਰੱਖੇ ਦਾ, ਉੱਥੋਂ ਡੋਰ ਲੈ ਲਓ ਜਾ ਕੇ ਜੀ ਇਹ ਗੱਟੂ। ਇਸ ਕਰਕੇ ਆਪਾਂ ਇਹ ਮੰਗ ਕਰਦੇ ਪ੍ਰਸ਼ਾਸਨ ਤੋਂ ਕਿ ਇਹ ਗੱਟੂ ਬਿਲਕੁਲ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਆ ਔਰ ਲੋਕਾਂ ਦੀ ਜਿਹੜੀ ਜਾਨ ਸੇਫ ਹੋਏ। ਇੱਕ ਤੇ ਲੋਕਾਂ ਦੇ ਤੇ ਕਿਸੇ ਦੀ ਅਹ, ਕੋਈ ਗਲਾ ਵੱਢ ਜਾਂਦਾ, ਅਵਾ ਜਿਹੜੇ ਬੇਜ਼ਬਾਨ ਪਸ਼ੂ ਅਹ, ਪੰਛੀ ਹੈ, ਉਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਉਹ ਦੇਖੋ ਕੋਈ ਪੇੜ ਤੇ ਲਟਕੇ ਦਾ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ। ਕੱਲ ਮੈਂ ਪਰਸੋਂ ਦੇਖ ਰਿਹਾ ਸੀ, ਇੱਕ ਬੰਦਾ ਕ੍ਰੇਨ ਦੇ ਨਾਲ ਚੜ੍ਹ ਕੇ ਉੱਪਰ ਉਹਨੂੰ ਅਹ, ਪੰਛੀ ਦੀ ਵਿਚਾਰੇ ਦੀ ਅਹ, ਛਡਾਈ ਹੈ, ਮਤਲਬ ਕਿ ਗੱਟੂ ਤੋਂ ਵੀ ਅਹ, ਫੰਗ ਕੱਢੇ ਆ ਬਾਹਰ ਦੇ। ਬੇਜ਼ਬਾਨਾਂ ਦਾ ਬਹੁਤ ਅਹ, ਬੁਰਾ ਅਸਰ ਪੈ ਰਿਹਾ। ਇਸ ਕਰਕੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਡੀ ਸਾਰਿਆਂ ਦੀ ਕਿ ਇਹ ਗੱਟੂ ਡੋਰ ਤੇ ਬਿਲਕੁਲ ਪਾਬੰਦੀ ਲਾਈ ਜਾਵੇ। ਧੰਨਵਾਦ ਜੀ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਲੋਹੜੀ ਦਾ ਤਿਉਹਾਰ ਹੈ, ਵਧੀਆ ਤਰੀਕੇ ਨਾਲ ਮਨਾਇਆ ਜਾਏ। ਆਪਣੇ ਹੋਰ ਵੀ ਕਾਰਜਕ੍ਰਮ ਹੁੰਦੇ ਆ ਲੋਹੜੀ ਤੇ, ਇਹ ਜ਼ਰੂਰੀ ਥੋੜੀ ਹੈ ਕਿ ਗੱਟੂ ਹੀ ਚ, ਅਹ, ਅਹ, ਪਤੰਗਬਾਜ਼ੀ ਕਰਨੀ ਹੈ ਤੇ ਇਹ ਹੁੰਦਾ ਆਪਣੀ ਅਹ, ਧਾਗਾ ਡੋਰ ਵਰਤਣ, ਆ ਗਈ ਮਾਪੇ ਦੀ ਸੇਵਾ ਕਰਨ।
ਡੋਰ ਵੀ ਵਰਤ ਸਕਦੇ।
ਬੱਚਿਆਂ ਨੂੰ ਇਹੀ ਮੈਸੇਜ ਹੈ, ਜੇ ਮਾਪੇ ਮਨਾ ਕਰਦੇ ਉਹਦੀ ਗੱਲ ਮੰਨਣ। ਮਤਲਬ ਕਿ ਲੋਕਲ ਡੋਰ ਬੜੀ ਹੈ ਦੇਸੀ, ਅਹ, ਪਹਿਲਾਂ ਵੀ ਲੋਕੀ ਲਾਉਂਦੇ ਰਹੇ ਡੋਰਾਂ, ਨੱਟ ਲਾ ਕੇ ਸਭ ਕੁਝ ਕਰਕੇ, ਠੀਕ ਹੈ ਜੀ, ਉਹ ਵਧੀਆ ਤਰੀਕੇ ਨਾਲ ਲੋਹੜੀ ਮਨਾਉਣ। ਧੰਨਵਾਦ ਜੀ।
ਇਹ ਚਾਈਨੀ ਡੋਰ ਆ, ਇਹ ਜਿਹਦੇ ਵੀ ਗਲ 'ਚ ਫਸਦੀ ਹੈ ਉਹਨੂੰ ਮੌਤ ਦੇ ਘਾਟ ਤੇ ਉਤਾਰ ਦਿੰਦੀ ਹੈ। ਜੇ ਪ੍ਰਸ਼ਾਸਨ ਸਟ੍ਰਿਕਟ ਹੋਏ, ਕੋਈ ਦੁਕਾਨਦਾਰ ਵੇਚ ਸਕਦਾ?
ਜਦੋਂ ਪ੍ਰਸ਼ਾਸਨ ਸਟ੍ਰਿਕਟ ਨਹੀਂ ਹੈ ਔਰ ਇਹ ਜਿਹੜੀ ਚੀਜ਼ ਹੈ ਆਮ ਚੀਜ਼ ਤੇ ਹੈ ਨਹੀਂ, ਬੱਚਿਆਂ ਦੇ ਹੱਥ ਲੱਗਦੀ ਹੈ, ਬੱਚੇ ਪਤੰਗ ਉਡਾਉਂਦੇ ਨੇ, ਮਨਾਉਣੀ ਤੇ ਅਸੀਂ ਖੁਸ਼ੀ ਹੈ ਔਰ ਉਹ ਖੁਸ਼ੀ ਤੇ ਬੜੀ ਦੂਰ ਦੀ ਹੁੰਦੀ ਹੈ, ਉਹ ਗਮੀ 'ਚ ਚੇਂਜ ਹੋ ਜਾਂਦੀ ਹੈ। ਸਰਕਾਰ ਚਾਹੇ ਤੇ ਪਰਿੰਦਾ ਪਰ ਨਹੀਂ ਮਾਰਦਾ। ਇਹ ਜਿਹੜੇ ਗੱਟੂ ਵਿਕ ਰਹੇ ਨੇ ਸਾਰੇ, ਇਹ ਸਾਰੇ ਦੀ ਸਾਰੀ ਇਹਨਾਂ ਦੀ ਸ਼ਹਿ ਆ। ਜਿਹੜੇ ਲੋਕ ਵੇਚਦੇ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਪਰ ਪਰਚੇ ਕੀਤੇ ਜਾਣ, ਇਹ ਕਦੀ ਵੀ ਦੁਬਾਰਾ ਗਲਤੀ ਨਹੀਂ ਕਰਦੇ, ਕਿਉਂਕਿ ਇਹਨੂੰ ਕੁਝ ਕਹਿਣਾ ਨਹੀਂ, ਇਸ ਕਰਕੇ ਗੱਟੂ ਵਿਕ ਰਿਹਾ।
ਕੀ ਕਾਰਨ ਹੈਗਾ?
ਕਿਉਂਕਿ ਕਾਰਵਾਈ ਇਸ ਕਰਕੇ ਨਹੀਂ ਕਰਦੇ, ਇਹਨਾਂ ਦੀ ਮਿਲੀ ਭਗਤ ਆ। ਇਹ ਜਿਹੜਾ ਡਰੋਨ ਉਡਾਉਂਦੇ ਨੇ ਸਿਰਫ ਸਾਡੀਆਂ ਅੱਖਾਂ 'ਚ ਘੱਟਾ ਪਾਉਣ ਵਾਸਤੇ, ਕਿ ਸਾਡੀਆਂ ਅੱਖਾਂ 'ਚ ਘੱਟਾ ਪਾਇਆ ਜਾਂਦਾ ਕਿ ਇਹ ਡਰੋਨ ਉਡਾ ਰਹੇ ਨੇ। ਜੇ ਇਹ ਕਾਰਵਾਈ ਕਰਨ ਤੇ ਇਹ ਡੋਰ ਵਿਕ ਹੀ ਨਹੀਂ ਸਕਦੀ। ਉਹ ਇਹ ਕਾਰਵਾਈ ਕਰਦੇ ਨੇ, ਜੇ ਫੜਦੇ ਨੇ ਕਿਸੇ ਨੂੰ ਛੱਡ ਦਿੰਦੇ ਨੇ।